ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋਗੇ ਸਵਰਾਜ ਇਕਿਆਸੀ ਸੌ ਕੰਬਾਈਨ ਵਿਕਾਊ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਮਸ਼ੀਨ ਦੀ, ਕੈਬਨ ਦੀ ਕੰਡੀਸ਼ਨ ਵਧੀਆ ਸਾਫ਼ ਆ, ਬੰਪਰ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈਗੀ। ਦੋ ਹਜ਼ਾਰ ਚੌਦਾਂ ਮਾਡਲ ਮਸ਼ੀਨ ਆ। ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋ, ਫੀਡਰ ਫੱਟੀਆਂ, ਫੀਡਰ ਚੈਨਾ, ਟਾਇਰਾਂ ਦੀ ਕੰਡੀਸ਼ਨ, ਪੌੜੀ ਦੀ ਕੰਡੀਸ਼ਨ, ਬਲੋਰ ਦੀ ਕੰਡੀਸ਼ਨ ਵਗੈਰਾ ਸਾਰੀ ਵਧੀਆ ਸਾਫ਼ ਪਈ ਹੈਗੀ। ਲਾਲ ਹੀਨੋ ਇੰਜਨ ਆ ਮਸ਼ੀਨ ਦਾ, ਠੀਕ ਹੈ ਜੀ। ਖੰਨਾ ਏਰੀਆ ਹੈਗਾ ਜਿੱਥੇ ਮਸ਼ੀਨ ਖੜੀ ਹੈ, ਕਰਨ ਘੁਰਾਲੇ ਵਾਲੇ ਦਾ ਪਿੰਡ ਆ ਜਿੱਥੇ ਮਸ਼ੀਨ ਖੜੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਮਸ਼ੀਨ ਦੀ ਕੰਡੀਸ਼ਨ ਬਿਲਕੁਲ ਓਕੇ, ਰੰਗ ਪੇਂਟ ਦੀ ਸਾਰੀ ਮਸ਼ੀਨ ਵਧੀਆ ਸਾਫ਼ ਪਈ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਸਾਫ਼ ਟਾਇਰ ਪਏ ਨੇਗੇ, ਠੀਕ ਹੈ ਜੀ। ਸਾਰੀ ਮਸ਼ੀਨ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈਗੀ। ਖੰਨਾ ਏਰੀਆ ਹੈਗਾ ਜਿੱਥੇ ਮਸ਼ੀਨ ਖੜੀ ਹੈਗੀ। ਦਸ ਲੱਖ ਰੁਪਏ ਦੀ ਬਾਈ ਹੋਰਾਂ ਦੀ ਡਿਮਾਂਡ ਆ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਗੱਲਬਾਤ ਕਰਨੀ ਹੈ, ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੱਥੇ ਵੀਡੀਓ ਨੂੰ ਦੇਖ ਰਹੇ ਹੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੈਬਨ ਦੇਖ ਸਕਦੇ ਹੋ ਵਧੀਆ ਸਾਫ਼ ਆ, ਸਾਰੇ ਲੀਵਰ ਸੁੱਚਾ ਵਗੈਰਾ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈਗੀ। ਲਾਲ ਹੀਨੋ ਇੰਜਨ ਆ। ਬਾਕੀ ਇੰਜਨ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਇੰਜਨ ਹੈਗਾ। ਬੈਲ ਕਰੈਂਕ ਵਗੈਰਾ ਸਾਰਾ ਦੇਖ ਸਕਦੇ ਹੋਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਰੈਂਕਾਂ ਦੀ ਕੰਡੀਸ਼ਨ, ਸਟਾਹ ਵਰਕਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ਼ ਆ। ਰੰਗ ਪੇਂਟ ਮਸ਼ੀਨ ਦਾ ਬਿਲਕੁਲ ਓਕੇ ਆ। ਬਾਕੀ ਕੰਡੀਸ਼ਨ ਸਾਰੀ ਮਸ਼ੀਨ ਦੀ ਤੁਹਾਡੇ ਸਾਹਮਣੇ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ। ਟੂਲ ਬਾਕਸ ਦੇਖ ਸਕਦੇ ਹੋ, ਸਾਈਡ ਸ਼ੀਲਡਾਂ ਬਿਲਕੁਲ ਸਾਫ਼ ਨੇ, ਰੰਗ ਪੇਂਟ ਓਕੇ ਹੈਗਾ। ਸਾਰੇ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਮਸ਼ੀਨ ਦਾ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।